ਬੱਸ ਨੇ ਚੱਕ ਕੇ ਮਾਰੀ।
ਸਾਈਡ ਤੇ ਹੋ ਜਾਓ ਬਾਈ ਯਾਰ।
ਇਹਦਾ ਫੋਨ ਕਿਹਦੇ ਕੋਲੇ ਆ?
ਨਹੀਂ, ਉਹ ਤਾਂ ਬਾਈ ਕਹੀ ਜਾਂਦਾ ਮੇਰੇ ਕੋਲ।
ਨਹੀਂ, ਉਹਦੇ ਕੋਲ ਹੈ ਨਹੀਂ, ਉਹ ਤਾਂ ਵਿਚਾਰੇ ਨੇ LIVE ਵੇਖੋ ਸੀਗਾ ਵੱਜਦੇ।
ਆ ਚੱਕੋ ਬਾਈ, ਚੱਲੋ ਯਾਰ, ਰੱਖ ਕੇ ਆਏਗੀ ਉਧਰ।
ਇਹਦਾ ਫੋਨ ਸ਼ਟਰਿੰਗ ਵਾਲਾ ਨਹੀਂ।
ਆ ਉਹਨਾਂ ਨੂੰ ਫੜਾ ਦਿਆ ਬਾਈ, ਉੱਥੇ ਸ਼ਟਰਿੰਗ ਵਾਲਿਆਂ ਦੇ ਬਾਈ ਫੋਨ ਵੀ ਲਾ ਦਿੰਦੇ ਆ, ਸਾਰਾ ਕੁਝ ਉਹਨਾਂ ਨੂੰ ਹੀ ਫੜਾ ਦੇਣਾ।
ਆ, ਉਹਨਾਂ ਨੂੰ ਫੋਨ ਵੀ ਉਹਨਾਂ ਨੂੰ
ਮੈਂ ਉਧਰ ਸਾਈਡ ਤੇ ਖੜਾ ਵੀ ਗੱਲ ਕਰ ਰਿਹਾ ਸੀ ਫੋਨ ਤੇ, ਮੈਨੂੰ ਫੋਨ ਆਇਆ ਹੋਇਆ ਸੀਗਾ ਤੇ ਬਾਈ ਨੇ ਕੀ ਕੀਤਾ ਵੀ ਜਿੱਪ ਜਾ ਰਹੀ ਸੀ, ਬਾਈ ਨੇ ਓਵਰਟੇਕ ਕਰਨ ਦੇ ਬਜਾਏ ਓਵਰਟੇਕ ਕੀਤਾ, ਪਰ ਥੋੜੀ ਜਿਹੀ ਕਾਹਲੀ ਕੀਤਾ ਓਵਰਟੇਕ ਨੇ। ਓਵਰਟੇਕ ਕਰ ਰਹੀ ਬਾਈ ਵੱਜਿਆ ਜਿੱਪ ਨੇ ਮੂਹਰਲੇ ਟਾਇਰ 'ਚ ਤੇ ਬਾਈ ਤਾਂ ਰਿੜਦਾ ਰਿੜਦਾ ਇੱਥੋਂ ਤੱਕ ਆ ਗਿਆ। ਔਰ ਬਾਈ ਦੀ ਸਕੂਟਰੀ ਜਿਹੜੀ ਉਹ ਵਿਚਾਲੇ ਗਈ, ਉਹ ਬੱਸ ਵਾਲੇ ਨੇ ਫੇਟ ਮਾਰੀ, ਸਕੂਟਰੀ ਆ ਕਰਤੀ ਜੀ ਇੱਧਰ।
ਉਹਦੀ ਹਾਲਤ ਕਿੱਦਾਂ ਉਹਦੀ?
ਬਾਈ ਹੁਣ ਘਰਦਿਆਂ ਨੂੰ ਫੋਨ ਕਰਿਆ ਹੈਗਾ ਉਹਦੇ ਨੂੰ, ਉਹਦੀ ਭੈਣ ਨੂੰ ਵੀ ਫੋਨ ਕਰਿਆ, ਉਹਦਾ ਫੋਨ ਹੈ ਜੀ ਸਾਡੇ ਕੋਲੇ, ਉਹਦੀ ਭੈਣ ਨੂੰ ਵੀ ਫੋਨ ਕਰਿਆ ਹੈਗਾ, ਸਮਾਜ ਸੁਸਾਇਟੀ ਵਾਲਿਆਂ ਨੂੰ ਵੀ ਫੋਨ ਕਰਿਆ ਹੈਗਾ, ਉਹ ਆ ਰਹੇ ਆ ਬਾਈ ਹੁਣ ਠੀਕ ਹੈ ਵੈਸੇ ਕੋਈ ਦੇਖਿਆ ਜਾਵੇ ਤਾਂ।
ਜੇ ਗੱਡੀ ਵਾਲਾ ਸੀਗਾ ਜਿਹਨੇ ਫੇਟ ਮਾਰੀ ਉਹ?
ਉਹ ਭੱਜ ਗਿਆ ਜੀ।
ਭੱਜ ਗਿਆ ਫੇਟ ਮਾਰ ਕੇ?
ਹਾਂਜੀ ਬਾਈ ਜੀ, ਭੱਜ ਗਿਆ ਬਾਈ ਜੀ ਉਹ।
ਬੱਸ ਨੇ ਚੱਕ ਕੇ ਮਾਰੀ।
ਸਾਈਡ ਤੇ ਹੋ ਜਾਓ ਬਾਈ ਯਾਰ।
ਇਹਦਾ ਫੋਨ ਕਿਹਦੇ ਕੋਲੇ ਆ?
ਨਹੀਂ, ਉਹ ਤਾਂ ਬਾਈ ਕਹੀ ਜਾਂਦਾ ਮੇਰੇ ਕੋਲ।
ਨਹੀਂ, ਉਹਦੇ ਕੋਲ ਹੈ ਨਹੀਂ, ਉਹ ਤਾਂ ਵਿਚਾਰੇ ਨੇ LIVE ਵੇਖੋ ਸੀਗਾ ਵੱਜਦੇ।
ਆ ਚੱਕੋ ਬਾਈ, ਚੱਲੋ ਯਾਰ, ਰੱਖ ਕੇ ਆਏਗੀ ਉਧਰ।
ਇਹਦਾ ਫੋਨ ਸ਼ਟਰਿੰਗ ਵਾਲਾ ਨਹੀਂ ਦੇਣੀ।
ਆ ਉਹਨਾਂ ਨੂੰ ਵੀ ਫੜਾ ਦਿੰਦੇ ਆ ਬਾਈ, ਉੱਥੇ ਸ਼ਟਰਿੰਗ ਵਾਲਿਆਂ ਦੇ ਬਾਈ ਫੋਨ ਵੀ ਲਾ ਦਿੰਦੇ ਆ।
ਆ ਉਹਨਾਂ ਨੂੰ ਫੋਨ ਵੀ ਉਹਨਾਂ ਨੂੰ ਕਰਾ ਦਿਓ।
ਹਾਂ, ਸਾਰਾ ਕੁਝ ਉਹਨਾਂ ਨੂੰ ਹੀ ਫੜਾ ਦੇਣਾ ਬਾਈ।
ਮੈਂ ਉਧਰ ਸਾਈਡ ਤੇ ਖੜਾ ਵੀ ਗੱਲ ਕਰ ਰਿਹਾ ਸੀ ਫੋਨ ਤੇ, ਮੈਨੂੰ ਫੋਨ ਆਇਆ ਹੋਇਆ ਸੀਗਾ ਤੇ ਬਾਈ ਨੇ ਕੀ ਕੀਤਾ ਵੀ ਜਿੱਪ ਜਾ ਰਹੀ ਸੀ, ਬਾਈ ਨੇ ਓਵਰਟੇਕ ਕਰਨ ਦੇ ਬਜਾਏ ਓਵਰਟੇਕ ਕੀਤਾ, ਪਰ ਥੋੜੀ ਜਿਹੀ ਕਾਹਲੀ ਕੀਤਾ ਓਵਰਟੇਕ ਨੇ। ਓਵਰਟੇਕ ਕਰਦੇ ਹੀ ਬਾਈ ਵੱਜਿਆ ਜਿੱਪ ਨੇ ਮੂਹਰਲੇ ਟਾਇਰ 'ਚ ਤੇ ਬਾਈ ਤਾਂ ਰਿੜਦਾ ਰਿੜਦਾ ਇੱਥੋਂ ਤੱਕ ਆ ਗਿਆ। ਉਹ ਬਾਈ ਦੀ ਸਕੂਟਰੀ ਜਿਹੜੀ ਉਹ ਵਿਚਾਲੇ ਗਈ, ਉਹ ਬੱਸ ਵਾਲੇ ਨੇ ਫੇਟ ਮਾਰੀ, ਸਕੂਟਰੀ ਆ ਕਰਤੀ ਜੀ ਇੱਧਰ।
ਉਹਦੀ ਹਾਲਤ ਕਿੱਦਾਂ ਉਹਦੇ?
ਬਾਈ ਹੁਣ ਘਰਦਿਆਂ ਨੂੰ ਫੋਨ ਕਰਿਆ ਹੈਗਾ ਉਹਦੇ ਨੂੰ, ਉਹਦੀ ਭੈਣ ਨੂੰ ਵੀ ਫੋਨ ਕਰਿਆ, ਉਹਦਾ ਫੋਨ ਹੈ ਜੀ ਸਾਡੇ ਕੋਲੇ। ਉਹਦੀ ਭੈਣ ਨੂੰ ਵੀ ਫੋਨ ਕਰਿਆ ਹੈਗਾ, ਸਮਾਜ ਸੁਸਾਇਟੀ ਵਾਲਿਆਂ ਨੂੰ ਫੋਨ ਕਰਿਆ ਹੈਗਾ, ਉਹ ਆ ਰਹੇ ਆ ਬਾਈ ਹੁਣ ਠੀਕ ਹੈ ਵੈਸੇ ਕੋਈ ਦੇਖਿਆ ਜਾਵੇ ਤਾਂ।
ਜੇ ਗੱਡੀ ਵਾਲਾ ਸੀਗਾ ਜਿਹਨੇ ਫੇਟ ਮਾਰੀ ਉਹ
ਉਹ ਭੱਜ ਗਿਆ ਜੀ।
ਭੱਜ ਗਿਆ ਫੇਟ ਮਾਰ ਕੇ।
ਹਾਂਜੀ ਬਾਈ ਜੀ, ਭੱਜ ਗਿਆ ਬਾਈ ਜੀ ਉਹ।